ਡੀਡੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਪੂਰੇ ਸਟਾਫ ਵੱਲੋਂ, ਸਾਡੇ ਰਿਸਪੈਕਟਡ ਪ੍ਰਿੰਸੀਪਲ ਸਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਦੋਂ ਵੀ ਆਉਂਦੇ ਆ, ਹਮੇਸ਼ਾ ਸਾਡਾ, ਸਟੂਡੈਂਟਸ ਦਾ, ਸਾਰਿਆਂ ਦਾ ਮਤਲਬ ਤੁਸੀਂ ਸਪੋਰਟ ਕਰਦੇ ਆ, ਹਮੇਸ਼ਾ ਹੀ ਆ ਕੇ ਸਾਨੂੰ ਐਪਰੀਸ਼ੀਏਟ ਕਰਦੇ ਆ ਜੋ।
And Jai Bhim sir. Mister Shivraj Ahir, special thanks, ਜਿਨ੍ਹਾਂ ਨੇ ਸਾਡੇ ਟੀਚਰਸ ਵਾਸਤੇ ਆਪਣਾ ਅ, ਜੋ ਵੀ ਹੈਲਪ ਕੀਤੀ ਆ, ਉਹਦੇ ਵਾਸਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ। Mandeep Kaur, vice principal.
Thank you ਬੇਟਾ।
Shrimati Baljit Kaur.
Madam, thank you.
Shri
ਖਾਸ ਮੌਕਾ ਮਿਲਿਆ ਬਾਲ ਚਿਲਡਰਨ ਡੇ, ਬਾਲ ਦਿਵਸ, ਔਰ ਬਹੁਤ ਅੱਛੀ ਗੱਲ ਹੋਈ ਕਿ ਇਸ ਦਿਨ ਨੂੰ ਮੁੱਖ ਰੱਖਦੇ ਹੋਇਆਂ ਅੱਜ ਜਿਹੜਾ ਮੈਡਮਾਂ ਦੀ ਆਪਾਂ ਥੋੜੀ ਬਹੁਤੀ।
ਹਾਂਜੀ, ਜੈ ਭੀਮ, ਜੈ ਭਾਰਤ ਦੋਸਤੋ। ਅੱਜ ਅਸੀਂ ਪਹੁੰਚੇ ਹਾਂ ਮੁਹੱਲਾ ਗੁਰਦਾਸਪੁਰਾ ਵਿਖੇ। Doctor B R Ambedkar model school ਤੋਂ ਅਸੀਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਬਾਲ ਦਿਵਸ ਮੌਕੇ ਡੀਡੀ ਹੀਰ ਜੇਪੀ sir ਅਤੇ School ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਅਤੇ ਟੀਚਰ ਸਾਹਿਬਾਨਾਂ ਨੂੰ Appreciation award ਵੰਡੇ ਗਏ।
Miss Mandeep Kaur, vice principal. Shrimati Baljit Kaur. Shrimati Neetu Tandon. Shrimati Rishpal Kaur.
ਸੋ ਇਹ ਬਹੁਤ ਹੀ ਵੱਡਾ ਨੇਕ ਉਪਰਾਲਾ ਸਮੂਹ school ਪ੍ਰਬੰਧਕ ਕਮੇਟੀ ਅਤੇ ਜੇਪੀ ਸਰ ਵੱਲੋਂ ਕੀਤਾ ਗਿਆ।
Shrimati Rajni Kumari. Shrimati Surinder Kumari.
ਸੋ ਅੱਜ ਉਹਨਾਂ ਨੇ ਬਾਲ ਦਿਵਸ ਮੌਕੇ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ, ਕਿਉਂਕਿ ਇੱਕ ਚੰਗੀ ਸਿੱਖਿਆ ਦੇਣ ਲਈ ਗੁਰੂ ਦੀ ਬਹੁਤ ਲੋੜ ਹੁੰਦੀ ਹੈ।
Shrimati Anita Rani. Shrimati Kamaljit Kaur.
ਸੋ ਇਹ Doctor B R Ambedkar school ਦੇ ਟੀਚਰ ਸਾਹਿਬਾਨਾਂ ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਦੇ ਸਦਕੇ ਸਾਡੇ ਸਕੂਲ ਸਾਡੇ School ਦੇ ਬੱਚੇ ਬਹੁਤ ਹੀ ਤਰੱਕੀ ਕਰ ਰਹੇ ਨੇ।
Shrimati Somanpreet Kaur. Shrimati Parveen Kumari.
ਠੀਕ ਹੈ, ਸਾਰੇ ਕਵਰ ਹੋ ਗਏ ਜੀ।
Complete ਹੋ ਗਏ ਨਾ ਸਾਰੇ?
ਸੋ ਇਸ ਮੌਕੇ ਸਾਰੇ ਹੀ ਟੀਚਰ ਸਾਹਿਬਾਨਾਂ ਨੇ ਅਤੇ ਬੱਚਿਆਂ ਨੇ ਰਲ ਮਿਲ ਕੇ ਬਾਲ ਦਿਵਸ ਨੂੰ ਮਨਾਇਆ।
ਅੱਛਾ, ਆਪ ਪੈਨ ਵੀ ਲਓ ਜੀ ਬੱਚਿਆਂ ਨੂੰ ਦਿਓ, ਜਾਰੀ ਕੀਤਾ ਨੇ। ਮੈਡਮ, ਮੈਂ ਬੜਾ ਤੁਹਾਡਾ ਆਭਾਰੀ ਹਾਂ ਜਿਹੜਾ ਤੁਸੀਂ ਇਹ ਸੇਵਾ ਕਰ।
ਸੋ ਮੌਕੇ 'ਤੇ ਸਕੂਲ ਪ੍ਰਬੰਧਕ ਕਮੇਟੀ ਵਾਲਿਆਂ ਨਾਲ ਵੀ ਸਾਡੀ ਗੱਲਬਾਤ ਹੋਈ ਅਤੇ ਉਹਨਾਂ ਨੇ ਅੱਜ ਦੇ ਦਿਨ ਵਾਸਤੇ ਬਹੁਤ ਹੀ ਵਧੀਆ ਵਿਚਾਰ ਸਾਂਝੇ ਕੀਤੇ। ਸੋ ਆਓ ਗੱਲਬਾਤ ਕਰਦੇ ਹਾਂ।
ਖਾਸ ਮੌਕਾ ਮਿਲਿਆ ਬਾਲ ਚਿਲਡਰਨ ਡੇ, ਬਾਲ ਦਿਵਸ, ਔਰ ਬਹੁਤ ਅੱਛੀ ਗੱਲ ਹੋਈ ਕਿ ਇਸ ਦਿਨ ਨੂੰ ਮੁੱਖ ਰੱਖਦੇ ਹੋਇਆਂ ਅੱਜ ਜਿਹੜਾ ਮੈਡਮਾਂ ਦੀ ਆਪਾਂ ਥੋੜੀ ਬਹੁਤੀ ਮਦਦ ਕੀਤੀ ਹੈ, ਤੇ ਮੈਂ ਬੜਾ ਆਭਾਰੀ ਹਾਂ ਸਾਰੀ ਕਮੇਟੀ ਜਿਹੜੇ ਸਕੂਲ ਚਲਾ ਰਹੇ ਆ। ਕਿਆ ਬਾਤ ਹੈ, ਤੁਹਾਡੀ ਬਹੁਤ ਬਹੁਤ ਦੇਣ ਆ। ਬੱਚਾ ਕੋਈ ਪੜ੍ਹ ਜੂ, ਗੱਲ ਬਣ ਜਾਊਗੀ। ਮੇਰੇ ਵਰਗਾ ਬੱਚਾ ਦੇ ਮਾਂ ਨਾਲ ਘਾਹ ਵੀ ਖੋਤਿਆ, ਉਹ ਪੜ੍ਹ ਕੇ ਜਹਾਜ਼ਾਂ ਚੜ੍ਹ ਗਿਆ, ਇੰਗਲੈਂਡ ਜੱਜ ਬਣ ਗਿਆ। ਪੜ੍ਹਾਈ ਨਾਲ ਗੱਲ ਬਣਨੀ, ਉੱਦਾਂ ਨਹੀਂ ਬਣਨੀ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਬੇਨਤੀ ਕਰਾਂਗਾ ਕਿ ਸਕੂਲ ਚੜ੍ਹਦੀਆਂ ਕਲਾਂ 'ਚ ਰਵੇ। ਕੋਈ ਹੋਰ ਕਿਸੇ ਕਿਸਮ ਦੀ ਜ਼ਰੂਰਤ ਹੋਵੇ, ਪਲੀਜ਼, ਮੈਂ ਜ਼ਰੂਰ ਸੇਵਾ ਕਰਾਂਗਾ। ਮੈਂ ਜਦ ਤੱਕ ਜਿੰਦਾ ਹੈ ਸਕੂਲ ਦੇ ਮੈਂ ਜ਼ਰੂਰ ਅੰਗ ਸੰਗ ਰਵਾਂਗਾ ਔਰ ਮੈਡਮ ਦੀ ਹੈਲਪ ਕਰਾਂਗਾ। ਜੈ ਭੀਮ, ਨਮੋ ਬੁੱਧਾਇ। Thank you.
ਸਾਰਿਆਂ ਨੂੰ।
ਅੱਜ ਬਾਲ ਦਿਵਸ ਦੇ ਮੌਕੇ ਤੇ ਸਾਡੇ ਦੌਰਾਨ ਸਾਡੇ ਕਮੇਟੀ ਦੇ ਪ੍ਰਧਾਨ ਸ੍ਰੀ ਕੋਮਲ ਚੁੰਬਰ ਜੀ, ਡੀਡੀ ਹੀਰ ਜੀ, ਸਾਡੇ ਅ, ਰਤੂ ਸਾਹਿਬ ਤੇ ਟੀਚਰ ਸਾਹਿਬਾਨ, ਸਾਰਿਆਂ ਨੂੰ ਬਾਲ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਬੱਚਿਆਂ ਨੂੰ ਵੀ ਬਾਲ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਜਿਹੜਾ ਬਾਲ ਦਿਵਸ ਆ, ਉਹ ਸਾਡੇ ਦੇਸ਼ ਦੇ ਵਿੱਚ ਬੱਚਿਆਂ ਦੀ ਬਿਹਤਰੀ ਲਈ ਇਹ ਦਿਨ ਮਨਾਇਆ ਜਾਂਦਾ, ਕਿਉਂਕਿ ਇਸ ਦਿਨ ਦਾ ਮੇਨ ਮਕਸਦ ਇਹ ਆ ਕਿ ਬੱਚਿਆਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਜਾਣੂ ਕਰਾਉਣਾ, ਉਹਨਾਂ ਦੇ ਅਧਿਕਾਰ ਉਹਨਾਂ ਨੂੰ ਦੇਣਾ, ਉਹਨਾਂ ਦੀ ਸੋਚ, ਸਕਾਰਾਤਮਕ ਸੋਚ ਉਹਨਾਂ ਦੇ ਵਿੱਚ ਪੈਦਾ ਕਰਨੀ, ਤਾਂ ਕਿ ਉਹ ਬੱਚੇ ਆਪਣਾ ਤੇ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰ ਸਕਣ ਤੇ ਬੌਧਿਕ ਵਿਕਾਸ ਉਹਨਾਂ ਦਾ ਹੋਵੇ, ਹਰ ਪੱਖੋਂ ਵਿਕਾਸ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਰਿਆਂ ਨੂੰ ਅੱਜ ਦੇ ਬਾਲ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਔਰ ਸਾਡੇ ਡੀਡੀ ਹੀਰ ਸਾਹਿਬ, ਜਿਹੜੇ ਕਿ ਟਾਈਮ ਟੂ ਟਾਈਮ ਸਕੂਲ ਦੀ ਬਹੁਤ ਇਹਨਾਂ ਨੇ ਸੇਵਾ ਕੀਤੀ ਆ, ਬੱਚਿਆਂ ਦੀ ਭਲਾਈ ਲਈ ਇਹਨਾਂ ਨੇ ਆਪਣੀ ਜ਼ਿੰਦਗੀ ਲਗਾਈ ਆ, ਔਰ ਅੱਜ ਬਾਲ ਦਿਵਸ ਦੇ ਮੌਕੇ ਤੇ ਇਹਨਾਂ ਨੇ ਅ, ਸਾਡੇ ਟੀਚਰ ਸਾਹਿਬਾਨ ਨੂੰ ਐਪਰੀਸ਼ੀਏਸ਼ਨ ਦੇ ਤੌਰ ਤੇ ਕੁਝ ਫਾਈਨੈਂਸ਼ੀਅਲੀ ਮਦਦ ਕੀਤੀ ਆ। ਔਰ ਮੈਂ ਸਕੂਲ ਕਮੇਟੀ ਵੱਲੋਂ ਤੇ doctor B R Ambedkar memorial committee ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਨਮੋ ਬੁੱਧਾਇ। ਅੱਜ ਜੋ ਬਾਲ ਦਿਵਸ ਮਨਾਇਆ ਗਿਆ ਹੈ, ਸਾਡੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਸ਼੍ਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਵੱਲੋਂ ਬੱਚਿਆਂ ਨਾਲ ਪਿਆਰ ਹੋਣ ਦੇ ਨਾਤੇ ਉਸ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ ਤੇ ਇਹ ਬਹੁਤ ਹੀ ਵਧੀਆ ਹੈ ਤਾਂ ਕਿ ਬੱਚਿਆਂ 'ਚ ਜਾਗਰੂਕਤਾ ਪੈਦਾ ਕੀਤਾ ਜਾ ਸਕੇ ਔਰ ਦੂਜਾ ਪ- ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਨੂੰ ਵੀ ਯਾਦ ਕੀਤਾ ਜਾਂਦਾ ਇਸ ਹਿਸਾਬ ਦੇ ਨਾਲ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ, ਖਾਸ ਕਰਕੇ ਡੀਡੀ ਸਾਹਿਬ, ਸਰਪੰਚ ਜੀ ਕੋਮਲ ਸਿੰਘ ਜੀ, ਸਾਡੇ ਕਮੇਟੀ ਦੇ ਪ੍ਰਧਾਨ ਸੁਰਖਰੂਪ ਸਿੰਘ ਜੀ ਤੇ ਹੋਰ ਸਾਰੇ ਮੈਂਬਰਾਂ ਨੂੰ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈਆਂ ਕੀਤ- ਦਿੰਦਾ ਹਾਂ। ਬਾਕੀ ਜੋ ਡੀਡੀ ਹੀਰ ਸਾਹਿਬ ਸਕੂਲ ਪ੍ਰਤੀ ਆਪਣੀ ਵਫਾਦਾਰੀ ਨਿਭਾ ਰਹੇ ਆ, ਉਹਨਾਂ ਵਾਸਤੇ ਮੈਂ ਇਹਨਾਂ ਦੇ ਐਪਰੀਸ਼ੀਏਟ ਕਰਦਾ ਹਾਂ। Appreciation is a good job. ਇੱਕ ਐਪਰੀਸ਼ੀਏਸ਼ਨ ਜਿਹੜਾ ਐਕਸਲ ਕਰਦਾ ਆ ਟੀਚਰਾਂ ਨੂੰ ਵੀ ਤੇ ਸਾਨੂੰ ਵੀ ਤੇਜ਼ ਕਰਦਾ ਆ, ਤੁਹਾਡੇ ਮਨ ਵਿੱਚ ਪਿਆਰ ਭਾਵਨਾ ਆਉਂਦੀ ਆ। ਤੇ ਤੋ ਜੋ ਤੁਸੀਂ ਪੜ੍ਹਾ ਰਹੇ ਆ, ਮੈਂ ਸਕੂਲ ਦੇ ਵਿੱਚ ਥੋੜ੍ਹੇ ਚਿਰ ਤੋਂ ਹੀ ਭਾਗ ਲੈਣਾ ਸ਼ੁਰੂ ਕੀਤਾ, ਮੈਂ ਦੇਖਿਆ ਬੜਾ ਐਪਰੀਸ਼ੀਏਸ਼ਨ, ਟੀਚਰਾਂ ਬਹੁਤ ਮਿਹਨਤ ਕਰ ਰਹੀਆਂ, ਜਦ ਕਿ ਸਾਡੇ ਬੱਚੇ ਉਹਨਾਂ ਦਾ ਸਾਥ ਵੀ ਨਹੀਂ ਦੇ ਰਹੇ ਤੇ ਉਹਨਾਂ ਨੂੰ ਵੀ ਉਹ ਠੀਕ ਕਰ ਰਹੀਆਂ। ਮੈਂ ਟੀਚਰਾਂ ਦਾ, ਟੀਚਰ ਸਾਹਿਬਾਨ ਦਾ, ਪ੍ਰਿੰਸੀਪਲ ਸਾਹਿਬ ਦਾ, ਡੀਡੀ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ ਤੇ ਸਭ ਤੁਹਾਨੂੰ ਵਧਾਈਆਂ ਦਿੰਦਾ। ਇਦਾਂ ਡੀਡੀ ਸਾਹਿਬ ਤੁਹਾਡੀ ਹੈਲਪ ਕਰਦੇ ਰਹਿਣਗੇ, ਕਰਦੇ ਰਹਿੰਦੇ ਆ, ਕਰਦੇ ਰਹਿਣਗੇ। Thank you ਜੀ। ਜੈ ਭੀਮ, ਜੈ ਭਾਰਤ।
ਸਿੰਘ।
Doctor B R memorial committee ਦੇ ਪ੍ਰਧਾਨ। ਮੈਂ ਜੈ ਭੀਮ, ਜੈ ਭਾਰਤ। ਮੈਂ ਬਾਲ ਦਿਵਸ ਦੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਮੈਂ ਉਮੀਦ ਕਰਦਾ ਹਾਂ ਡੀ ਵੀ ਬਹੁਤ ਵਧੀਆ ਤਰੀਕੇ ਨਾਲ ਸਕੂਲ ਚੱਲੇ ਔਰ ਬੱਚਿਆਂ ਡੀ ਡੀ ਹੀਰ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਹੈਲਪ ਕੀਤੀ ਆ, ਸਕੂਲ ਦੀ ਵੀ ਕੀਤੀ ਆ, ਟੀਚਰਾਂ ਦੀ ਵੀ ਕਰ ਰਹੇ ਆ। ਅਤੇ ਮੈਂ ਹੋਰ ਸਾਰੇ ਐਨ ਆਰ ਆਈ ਭਰਾਵਾਂ ਨੂੰ, ਸਾਰੇ ਜਿਹੜੇ ਸੱਜਣ ਦਾਨੀ ਆ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਰਜਿਸਟਰੀ ਕਰਾਉਣੀ ਆ, ਵੱਧ ਤੋਂ ਵੱਧ ਜ਼ਿਆਦਾ ਸੇਵਾ ਭੇਜਣ ਦੀ ਕਿਰਪਾਲਤਾ ਕਰਨ ਜੀ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਜੈ ਭੀਮ, ਜੈ ਭਾਰਤ।
ਸੋ ਇਹ ਸਨ ਲਾਈਵ ਤਸਵੀਰਾਂ doctor B R Ambedkar model school ਦੀਆਂ, ਜਿੱਥੇ ਕਿ ਅੱਜ ਬਾਲ ਦਿਵਸ ਮੌਕੇ ਟੀਚਰ ਸਾਹਿਬਾਨਾਂ ਵੱਲੋਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਸੋ ਉਸ ਦੇ ਉਪਰੰਤ ਬੱਚਿਆਂ ਨੂੰ ਰਿਫਰੈਸ਼ਮੈਂਟ ਪਾਰਟੀ ਵੀ ਦਿੱਤੀ ਗਈ। ਸੋ ਮੌਕੇ ਦੀਆਂ ਤਸਵੀਰਾਂ ਤੁਸੀਂ ਨਕੋਦਰ ਤੋਂ ਦੇਖ ਰਹੇ ਸੀ। ਬਾਲ ਦਿਵਸ ਮੌਕੇ ਅੱਜ ਪੂਰੇ ਦੇਸ਼ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਤੁਸੀਂ ਦੇਖ ਰਹੇ ਸੀ Rj Live News Nakodar, ਮੈਂ ਤੁਹਾਡਾ ਆਪਣਾ ਜਸਵੰਤ ਰਾਏ। ਧੰਨਵਾਦ ਜੀ।